ਸ੍ਰੀ ਅਕਾਲ ਸਾਰਿਆਂ ਨੂੰ। ਪੈਸੇ ਨਹੀਂ ਲੱਗਣੇ, ਭਾਵੇਂ ਕਿ ਇੱਕ ਕਿਲੋਮੀਟਰ ਤੱਕ ਤੁਸੀਂ ਟੈਗ ਕਰ ਸਕਦੇ ਆ।
ਨਹੀਂ ਲੱਗਣੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਅੱਜ ਬੱਸ ਵਧੀਆ ਯਾਰ।
ਤੇ
ਇਹਨਾਂ ਨੂੰ ਤਾਂ ਪਤਾ ਹੀ ਹੁੰਦਾ ਗੁਰਦੁਆਰੇ ਤੱਕ ਹੀ ਜਾਣਾ, ਇਹਨਾਂ ਨੂੰ ਪਤਾ ਡੇਲੀ ਇਹਨਾਂ ਦਾ ਕੰਮ।
ਹਾਂਜੀ, ਸਤਿ ਸ੍ਰੀ ਅਕਾਲ। ਤਾਂ ਕੋਈ ਬੋਲੇ ਹੀ ਨਹੀਂ ਹੋ ਗਿਆ ਕਰ ਗਈ।
ਸਾਨੂੰ ਵਲੋਗਿੰਗ ਨਹੀਂ ਕਰਨੀ ਆਉਂਦੀ ਵੀਰੇ। ਲੋ ਵਲੋਗਿੰਗ ਕਰੋ, ਸਿੱਧੇ ਵਲੋਗ।
ਹਾਂਜੀ ਮਿੱਤਰ ਪਿਆਰਿਓ ਜੀ, ਕੀ ਹਾਲ ਚਾਲ ਜੀ?
ਉਹ ਟੇਢਾ ਹੋ ਗਿਆ ਫੋਨ ਇੱਥੇ ਮੇਰਾ।
ਨਹੀਂ ਸਹੀ ਹੈ, ਇਦਾਂ ਹੀ ਹੈ। ਤੇ ਅੱਜ ਅਸੀਂ ਕਿਹੜੇ metro, energy station energy station ਆ ਗਏ ਹਾਂ ਤੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਆਏ ਹਾਂ ਜੀ।
Energy station ਆਏ ਹੋਏ ਆ, ਉੱਥੋਂ ਵੀ ਸਾਈਕਲ ਹੀ ਉੱਥੋਂ ਸਾਈਕਲ ਹੀ ਚੱਕਾਂਗੇ। ਓ ਹੋ ਹੋ ਹੋ, ਕਿਆ ਹੀ ਨਜ਼ਾਰਾ, ਨਜ਼ਾਰਾ ਹੀ ਨਜ਼ਾਰਾ ਵੀਰੇ, ਨਜ਼ਾਰਾ।
ਸਾਈਕਲ ਕੀ ਬੱਸ ਖੜੀ ਪਈ ਆ ਯਾਰ, ਆਹ ਦੇਖੋ ਬੱਸ ਖੜੀ ਪਈ ਆ, ਦੇਖੋ ਉੱਥੇ ਤੁਰ ਕੇ ਜਾਂਦੇ ਆ ਆਰਾਮ ਨਾਲ। ਚਲਾਉਣੀ ਬਈ ਤੁਰ ਕੇ ਕੀ ਜਾਣਾ ਯਾਰ।
ਕੋਈ ਦੋ ਇੱਕ ਰੁਪਏ ਦੋ ਰੁਪਈਆ ਲੱਗਣੇ ਆ।
ਹਾਂ ਚੱਲੀਏ,
ਚਲੋ ਚਲੋ।
ਬੱਸ ਦਾ ਸਟੇਸ਼ਨ ਹੈਗਾ ਉੱਥੇ ਪਹਿਲਾਂ।
ਚਲੋ ਚੱਲੀਏ।
ਤੇ ਮੁੰਡੇ ਹੁਣ ਬਹਿ ਗਏ ਆ ਜੀ ਬੱਸ ਵਿੱਚ, ਮੈਟਰੋ 'ਚ ਉਤਰੇ ਆ ਤੇ ਬੱਸ 'ਚ ਬਹਿ ਗਏ ਆ।
ਮੈਟਰੋ ਦੇ ਸਾਡੇ ਘੱਟੋ ਘੱਟ ਨਹੀਂ ਤਾਂ
ਮੈਟਰੋ 'ਚ ਨਹੀਂ ਥੋੜੇ ਲੱਗੇ ਆ, ਦੋ ਦੋ ਰੁਪਏ ਲੱਗੇ ਹੋਣੇ ਆ।
ਥੋੜੇ ਲੱਗੇ ਆ, ਦੋ ਰੁਪਏ ਲੱਗੇ ਆ।
ਤੇ ਇੱਥੇ ਹੁਣ ਅਸੀਂ ਫ੍ਰੀ 'ਚ ਜਾਣਾ, ਕਿਉਂਕਿ ਮੈਟਰੋ 'ਚ ਜਦੋਂ ਉਤਰੂਗੇ ਤੁਸੀਂ ਤੁਹਾਡੇ ਐਕਸਟਰਾ ਪੈਸੇ ਨਹੀਂ ਲੱਗਣੇ। ਭਾਵੇਂ ਕਿ ਇੱਕ ਕਿਲੋਮੀਟਰ ਤੱਕ ਤੁਸੀਂ ਟੈਗ ਕਰ ਸਕਦੇ ਆ।
ਨਹੀਂ ਲੱਗਣੇ।
ਭਾਜੀ, ਹੋਰ ਜਾਣਕਾਰੀ ਦਿੱਤੀ ਜਾਵੇ ਇਸ ਵਿਸ਼ੇ ਬਾਰੇ।
ਅੱਛਾ ਜੀ,
ਹੋਰ ਜਾਣਕਾਰੀ ਇਹੀ ਆ ਕਿ ਆਓ, ਜਿੰਨਾ ਵੀ ਆਉਣਾ ਬਾਹਰ, ਘਰੋਂ ਨਿਕਲੋ ਬਾਹਰ, ਕੁਛ ਸਿੱਖੋ।
ਯੂਏਈ ਘਰੋਂ ਬਾਹਰ ਨਿਕਲੋਗੇ ਤੇ ਕੁਝ ਪਤਾ ਲੱਗੇਗਾ
ਹਾਂ, ਹੁਣ ਮੁੰਡੇ ਨੇ ਜਿੱਦਾਂ ਗੱਡੀ ਲਈ ਆ ਕੀਆ ਬਗਾਨੇ ਦੇਸ਼ ਚ ਆ ਕੇ, ਤੇ ਬਹੁਤ ਬਹੁਤ ਅੱਜ ਮੱਥਾ ਟੇਕਣ ਚੱਲਾ ਵਾ, ਇਹਨੂੰ ਵਧਾਈਆਂ ਵਾ ਬਹੁਤ ਬਹੁਤ।
ਬਹੁਤ। ਇਹ ਇਹ ਜੋ ਇਹ ਗੱਡੀ ਦਾ ਮੱਥਾ ਟੇਕਣ ਚੱਲੇ ਆ।
ਭਾਜੀ, ਕੀ ਕਹਿਣਾ ਚਾਹੋਗੇ? ਤੁਸੀਂ ਗੱਡੀ ਲਈ ਹੋ ਨਵੀਂ ਤੇ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
Thank you ਭਾਜੀ, ਸ਼ੁਕਰ ਆ ਮਾਲਕ ਦਾ ਯਾਰ, ਜੋ ਆ ਗਿਆ ਸੋ ਹੈ।
ਤੇ ਭਾਜੀ, ਹੁਣ ਤੁਸੀਂ ਕੀਆ ਲਈ ਹੈ, ਇਸ ਤੋਂ ਬਾਅਦ ਤੁਸੀਂ ਕੀਆ ਲੈਣਾ ਚਾਹੁੰਦੇ ਆ?
ਉਸ ਤੋਂ ਬਾਅਦ ਭਾਜੀ ਮੈਂ ਵੱਡੀ ਗੱਡੀ ਨੂੰ ਹੱਥ ਪਾਉਣਾ ਚਾਹੁੰਦਾ ਹਾਂ, ਡਿਫੈਂਡਰ, ਲਾਈਕ ਡਿਫੈਂਡਰ ਹੋ ਗਿਆ, ਥਾਰ ਹੋ ਗਈ ਜਾਂ ਰੇਂਜ
ਵੱਡੀ ਭਾਜੀ, ਹੁਣ ਤੁਹਾਨੂੰ ਟਰਾਲਾ ਲੈ ਦਿੱਤਾ ਜਾਵੇ।
ਮੈਨੂੰ ਪੁੱਛ ਲਓ,
ਰੋਵਰ, ਰੇਂਜ ਰੋਵਰ ਹੋ ਗਈ। ਤੇ
ਇਹ ਭਾਜੀ ਮਰੂਤੀ ਵਾਲੇ ਨੇ, ਇਹ ਮੰਗ ਰਹੇ ਥਾਰ।
ਅਸੀਂ ਮਰੂਤੀ ਵਾਲੇ ਨਹੀਂ ਗਏ, ਪਰ ਲੈ ਲਵਾਂਗੇ ਜੇ ਮਰੂਤੀ। ਹਾਂ, ਕਿੱਧਰ ਦੀ ਨਿਕਲ ਜਾਣਾ ਜੀ?
ਖਾਣਾ ਨੀਲਾ ਜਿਹਾ ਵਾ, ਇੱਕ ਆਰਾ ਇੱਕ ਆਏਗੀ।
ਹਾਂਜੀ ਹਾਂਜੀ ਹਾਂਜੀ, ਬਸ ਕੁਝ ਗੱਲ ਨਹੀਂ ਕਰਨੀ ਆਉਂਦੀ, ਕਰੋ ਗੱਲ ਕੋਈ।
ਹਾਂਜੀ। ਨਹੀਂ ਭਾਜੀ, ਹਾਂਜੀ ਹਾਂਜੀ, ਨਾ ਆਉਂਦੀ ਨਹੀਂ ਭਾਜੀ ਆਪਾਂ ਨੂੰ।
ਹੁਣ ਕੈਮਰੇ ਮੈਨ ਦੇ ਸਾਹਮਣੇ ਕੈਮਰਾ ਕੀਤਾ ਦੇਖ ਲਾ
ਕੈਮਰੇ ਮੈਨ ਦੇ ਸਾਹਮਣੇ ਕੈਮਰਾ। ਇੱਥੇ ਹੁਣ ਅਸੀਂ ਅੱਜ ਦਾ ਵਲੌਗ ਖਤਮ ਕਰਦੇ ਹਾਂ। ਰੱਬ ਸੁੱਖ ਰੱਖੇ।
ਤੇ
ਕੱਲ੍ਹ ਨੂੰ ਜੇ ਕੋਈ ਦਿਮਾਗ 'ਚ ਆਇਆ ਵਲੌਗ ਕਰਨ ਦਾ, ਮਤਲਬ ਕੀ ਕਹਿੰਦੇ ਹੁੰਦੇ ਆ, ਇਰਾਦਾ ਬਣਿਆ ਜਾਂ ਕੁਝ ਵੀ, ਤੇ ਕੱਲ੍ਹ ਨੂੰ ਕਰ
ਇਰਾਦਾ ਬਣਿਆ।
ਸਬੱਬ ਬਣਿਆ।
ਲਾਂਗੇ। ਸਬੱਬ ਬਣਿਆ ਤਾਂ ਅੱਜ ਦਾ ਇੱਥੇ ਹੀ ਖਤਮ ਕਰਦੇ। Bye bye, tata. Wow, so beautiful, so elegant, just looking like a wow.
ਵਾਹ, ਦੁੱਖ ਆ
Why why why?
ਪੁੱਛ ਲਾ ਉਹਨੂੰ, ਕੋਈ ਦੁੱਖ ਤਕਲੀਫ ਆ ਤਾਂ ਬੁਲਾ ਬੁਲਾ।
ਕੋਈ ਦੁੱਖ ਤੇ ਨਹੀਂ ਤੈਨੂੰ।
ਹਾਂਜੀ, ਮੰਦਰ ਆ ਗਏ ਆ ਜੀ ਹੁਣ ਤੇ
ਮੰਦਰ 'ਚ ਸਵਾਗਤ ਹੈ ਤੁਹਾਡਾ ਬਹੁਤ ਬਹੁਤ।
ਹਾਂਜੀ, ਤੇ ਮੱਥਾ ਟੇਕ ਕੇ ਫਿਰ ਬਾਅਦ ਚ ਅਸੀਂ ਤੁਹਾਨੂੰ ਦੱਸਦੇ ਅੱਗੇ।
ਤੁਸੀਂ ਦੇਖਦੇ ਹੋ ਸਿਕਿਉਰਿਟੀ ਹੈ ਨਹੀਂ ਕਰਕੇ, ਸਿਕਿਉਰਿਟੀ ਦੇ ਕਾਰਨ ਵੀਡੀਓ ਨਹੀਂ ਬਣ ਸਕਦੀ, ਮਾਫੀ।
ਹਾਂਜੀ, ਹੈਗਾ ਇੱਥੇ ਲਿਖਿਆ ਵਲੌਗਰ ਸਾਹਿਬ ਸਭ ਤੋਂ ਪਿੱਛੇ।
ਜੈ ਮਾਤਾ ਰਾਣੀ, ਮਿਹਰ ਕਰਿਓ।
ਕੁਛ ਦੋ ਸ਼ਬਦ।
ਦੋ ਸ਼ਬਦ ਹੁਣ ਉੱਥੇ ਜਾ ਕੇ ਦੱਸਾਂਗੇ ਜਿੱਥੇ ਦੱਸਣੇ।
ਤੇ ਹਾਂਜੀ, ਸਾਨੂੰ ਬਹੁਤ ਵਧੀਆ ਲੱਗਦਾ ਪਿਆ। ਕਹਿੰਦੇ ਰਵੋ ਉਹਨਾਂ ਨਾਲ ਜਿਨ੍ਹਾਂ ਨਾਲ ਤੁਹਾਡਾ ਦਿਲ ਤੇ ਸਲਾਹ ਦੋਵੇਂ ਮਿਲਦੇ ਆ, ਠੀਕ ਆ। ਹਾਂ ਲਓ ਜੀ, ਉਹ ਵੀ ਉਹ ਵੀ ਦਿਖਾ ਦਿੰਦੇ ਆ। ਵਾਹ ਜੀ ਵਾਹ।
ਸੋਹਣੀ ਕਲਾਕਾਰੀ ਕੀਤੀ।
ਇੱਥੇ ਅਸੀਂ ਫੇਰ ਵੀ ਆ ਦੇਖੋ, ਫੋਨ not allowed, ਫੇਰ ਵੀ ਬਣਾਈ ਜਾਂਦੇ ਆ, ਇਸ ਲਈ ਚੰਗਾ, ਬਾਏ ਬਾਏ।
ਉੱਪਰੋਂ ਚੜ੍ਹ ਕੇ ਬਣਾਓ, ਉੱਪਰ ਪੂਰੀ ਵਧੀਆ ਬਣਦੀ।
ਸਾਰਾ।
ਜਗ੍ਹਾ ਵਧੀਆ ਤੇ ਬਹਿ ਗਿਆ। ਮੈਂ ਕੈਮਰਾ ਤੇਰਾ ਬੜਾ ਉਹ ਆ ਨਾ ਕਲੈਰਿਟੀ ਵਾਲਾ।
ਹੂੰ
ਨੈਟ ਦਾ ਬੇੜਾ ਕਰ ਗਿਆ।
ਹੂੰ
ਸਾਡੇ ਦੋਨੇ ਭੈਣ ਚੋਦਾਂ ਦੇ।
ਬਸ ਇੱਦਾਂ ਹੀ ਕਰਦਾ ਰਿਹਾ ਕਰ।
ਹੋਰ ਮਾਮਾ ਮੈਂ ਕੀ ਕਰਾਂ?
ਜਾਂ ਤਾਂ ਘਰੋਂ ਆਇਆ ਤੇ ਜਾਂ ਆਇਆ ਬਾਹਰ।
ਹੂੰ ਪ੍ਰਸ਼ਾਦ ਖਾ ਕੇ ਹਟ ਗਏ ਆ।
ਪ੍ਰਸ਼ਾਦ ਕਿਹੜਾ ਖਾਧਾ ਇਹ ਵੀ ਦੱਸ।
ਕਿਹੜਾ ਸੀਗਾ?
ਖੰਡ ਪਾਪੜੀ ਦੀ।
ਖੰਡ ਪਾਪੜੀ।
ਦੱਸਾਂ ਯਾਰ।
ਖੰਡ ਪਾਪੜੀ ਪਤੀਸਾ ਕਹਿ ਲਓ ਜਾਂ ਕੁਛ ਵੀ ਕਹਿ ਲਓ, ਬਹੁਤ ਸਵਾਦ ਸੀਗਾ। ਪੂਰਾ ਇੰਡੀਆ ਵਾਲਾ ਸਵਾਦ ਆ ਰਿਹਾ ਸੀਗਾ।
ਇਹ ਬਣਾਉਣਾ ਨਹੀਂ ਹੈਗਾ।
ਚਲੋ ਠੀਕ ਆ, ਅੱਜ ਦਾ ਵਲੋਗ ਆਪਾਂ ਇੱਥੇ ਖਤਮ ਕਰਦੇ ਹਾਂ।
ਇਦਾਂ ਹੀ ਕਹੀ ਆ ਹਰੇਕ ਵੀਡੀਓ 'ਚ।
ਉਦੋਂ ਦਾ ਖਤਮ ਹੀ ਉਦੋਂ ਦਾ ਖਤਮ ਹੀ ਨਹੀਂ ਕੀਤਾ। ਬਸ ਆਹ ਦੇਖ ਲਓ। ਬਸ
ਇਦਾਂ ਹੀ ਕਰਦੇ ਰਹਿ ਤੂੰ।
ਨਾ ਸਾਡਾ ਵਲੋਗ ਖਤਮ ਹੋਣਾ, ਨਾ ਸਾਡੀ ਸਤਿ ਸ੍ਰੀ ਅਕਾਲ ਖਤਮ ਹੋਣੀ ਆ।
ਇਹ ਚੱਲਦੇ ਹੀ ਰਹਿਣਾ ਪੰਜ।